ਵਿਧਾਨ ਸਭਾ ਹਲਕਾ ਗੁਰਹਰਸਹਾਏ ਦੇ ਵਿੱਚ ਜਿਹੜਾ ਜਸ਼ਨ ਬਾਵਾ ਦੇ ਸੁਸਾਈਡ ਕੇਸ ਦੇ ਮਗਰੋਂ ਬਰਾਦਰੀਵਾਦ ਦਾ ਜਿਹੜਾ ਮੁੱਦਾ ਬੜਾ ਗਰਮਾਇਆ ਹੋਇਆ ਹੈ ਤੇ ਬਰਾਦਰੀਵਾਦ ਜਿਹੜਾ ਹੈ ਉਹ ਰਾਜਨੀਤੀ ਦੇ ਉੱਪਰ ਔਰ ਸਮਾਜਿਕ ਕਦਰਾਂ ਕੀਮਤਾਂ ਦੇ ਉੱਪਰ ਜਿਹੜਾ ਹੈਵੀ ਚੱਲ ਰਿਹਾ ਹੈ। ਮੇਰੀ ਸੋਚ ਦੇ ਮੁਤਾਬਕ ਬਰਾਦਰੀਵਾਦ ਨੂੰ ਉਛਾਲਣਾ, ਜਿਹੜਾ ਕਿਸੇ ਧਰਮ ਨੂੰ ਉਛਾਲਣਾ, ਜਾਤੀਵਾਦ ਨੂੰ ਉਛਾਲਣਾ, ਇਹ ਸਮਾਜ ਵਾਸਤੇ ਇੱਕ ਸਰਾਪ ਦੇ ਬਰਾਬਰ ਹੈ, ਇੱਕ ਸ਼ਰਾਪ ਹੈ। ਸਾਡੇ ਮਾਣਯੋਗ ਵਿਧਾਇਕ ਸਾਹਿਬ ਨੇ ਸਾਡੇ ਜਲਾਲਾਬਾਦ ਦੇ ਸਾਬਕਾ ਵਿਧਾਇਕ ਰਮਿੰਦਰ ਆਵਲਾ ਤੇ ਗਰਮ ਹੁੰਦਿਆਂ, ਖੁਸ਼ਕੀ ਖਾਂਦਿਆਂ, ਗਰਮੀ ਖਾਂਦਿਆਂ ਇੱਥੋਂ ਤੱਕ ਕਹਿ ਦਿੱਤਾ, ਗਾਲ ਵੀ ਕੱਢ ਦਿੱਤੀ ਤੇ ਇੱਥੋਂ ਤੱਕ ਕਹਿ ਦਿੱਤਾ ਕਿ ਮੇਰਾ ਸਮਾਜ ਮੇਰਾ ਸਮਾਜ ਜਿਹੜਾ ਹੈ ਅੱਜ ਤੋਂ ਬਾਅਦ ਇਹ ਲੋਕ ਕਿਤੇ ਵੀ ਇਲੈਕਸ਼ਨ ਲੜਨਗੇ ਉਹਨਾਂ ਨੂੰ ਵੋਟ ਨਹੀਂ ਪਾਏਗਾ। ਹੁਣ ਮੈਂ ਸਵਾਲ ਕਰਦਾ ਸਰਦਾਰ ਫੌਜਾ ਸਿੰਘ ਸਰਾਰੀ ਨੂੰ ਕਿ ਤੁਹਾਡਾ ਕਿਹੜਾ ਸਮਾਜ ਹੈ? ਤੁਹਾਡਾ ਸਮਾਜ ਦਾ ਮਤਲਬ ਇਹ ਤੁਸੀਂ ਕਹਿ ਰਹੇ ਹੋ ਕਿ ਤੁਹਾਡਾ ਰਾਏ ਸਿੱਖ ਸਮਾਜ, ਰਾਏ ਸਿੱਖ ਸਮਾਜ ਸਿਰਫ ਤੁਹਾਡਾ ਇਕੱਲਿਆਂ ਦਾ ਨਹੀਂ ਹੈ। ਜੇ ਮੈਂ ਕੰਬੋਜ ਆ ਤੇ ਮੈਂ ਕਹਾਂ ਵੀ ਕੰਬੋਜ ਬਰਾਦਰੀ ਮੇਰੇ ਇਕੱਲੇ ਦੀ ਹੈ ਔਰ ਮੇਰੇ ਇਸ਼ਾਰੇ ਤੇ ਚੱਲੇਗੀ। ਰਮਿੰਦਰ ਆਵਲਾ ਜੇ ਖੱਤਰੀ ਹੈ ਤੇ ਉਹ ਕਹਿ ਦੇਵੇ ਕਿ ਜਿਹੜੀ ਪੂਰੀ ਖੱਤਰੀ ਬਰਾਦਰੀ ਹੈ ਰਮਿੰਦਰ ਆਵਲਾ ਦੇ ਇਸ਼ਾਰੇ ਤੇ ਚੱਲੇਗੀ। ਬਲਦੇਵ ਸਿੰਘ ਨੋਨੀ ਮਾਨ ਤਿੰਨ ਵਾਰ ਇਲੈਕਸ਼ਨ ਲੜ ਕੇ ਸਫਲ ਨਹੀਂ ਹੋ ਪਾਏ। ਜੇ ਦੱਸ ਦਿਓ ਜੇ ਉਹਨਾਂ ਨੂੰ ਜੱਟ ਸਿੱਖ ਬਰਾਦਰੀ ਸਾਰੀ ਨੇ ਵੋਟਾਂ ਪਾਈਆਂ ਤਾਂ ਤੁਹਾਨੂੰ ਜਿਹੜਾ ਤੁਸੀਂ ਦੋ ਹਜ਼ਾਰ ਬਾਈ ਦੀ ਚੋਣ ਲੜੀ ਹੈ, ਐਵਰੇਜ ਕੱਢ ਲਿਓ, ਤੁਹਾਨੂੰ ਰਾਏ ਸਿੱਖ ਬਰਾਦਰੀ ਨੇ ਕਿੰਨੇ ਪਰਸੈਂਟ ਵੋਟਾਂ ਪਾਈਆਂ। ਸੋ ਇਦਾਂ ਦੀਆਂ ਜਿਹੜੀਆਂ ਬਰਾਦਰੀਵਾਦ ਦੇ ਵਿੱਚ ਜਿਹੜਾ ਇਲਾਕੇ ਨੂੰ ਵੰਡਣ ਦੀਆਂ ਜਿਹੜੀਆਂ ਕਾਰਵਾਈਆਂ ਹੈ, ਜਿਹੜੀਆਂ ਤੁਸੀਂ ਭੁੱਲਾਂ ਕਰ ਰਹੇ ਹੋ, ਇਹ ਗਲਤ ਚੀਜ਼ ਹੈ। ਬਰਾਦਰੀਵਾਦ ਦੇ ਨਾਮ ਤੇ ਸਿਆਸਤ ਕਰਨੀ ਜਿਹੜੀ ਹੈ ਉਹ ਬਹੁਤ ਮਾੜੀ ਹੈ। ਸਾਡੇ ਕੁਝ ਲੋਕ ਜਿਹੜੇ ਹੈ ਕੰਬੋਜ ਬਰਾਦਰੀ ਦੀਆਂ, ਉਹਨਾਂ ਨੇ ਜਿੱਦਾਂ ਇੰਟਰਨੈਸ਼ਨਲ ਸਰਵ ਕੰਬੋਜ ਸਮਾਜ ਹੈਗਾ ਜਾਂ ਹੋਰ ਹੈਗਾ, ਉਹਨਾਂ ਨੇ ਭਾਵੇਂ ਮੈਨੂੰ ਉਹਦੇ ਵਿੱਚ ਨਹੀਂ ਲਿਆ ਜਾਂ ਮੇਰੀ ਆਪਣੀ ਇੱਕ ਆਸਥਾ ਹੈ, ਮੈਂ ਹਮੇਸ਼ਾ ਇਸ ਚੀਜ਼ ਦਾ ਵਿਰੋਧ ਦੇ ਵਿੱਚ ਗੱਲ ਕਰਦਾ ਰਿਹਾ ਕਿ ਸ਼ਹੀਦ ਊਧਮ ਸਿੰਘ ਨੂੰ ਤੁਸੀਂ ਕੰਬੋਜ ਨਾ ਕਹੋ। ਸ਼ਹੀਦ ਊਧਮ ਸਿੰਘ ਜਿਹੜਾ ਹੈ ਉਹਨੇ ਕੋਈ ਜਾਤੀ ਦੇ ਲਈ ਕੁਰਬਾਨੀ ਨਹੀਂ ਕੀਤੀ, ਉਹਨਾਂ ਨੇ ਦੇਸ਼ ਦੇ ਲਈ ਕੁਰਬਾਨੀ ਕੀਤੀ ਹੈ। ਔਰ ਅੱਜ ਕੁਝ ਲੋਕ ਜਿਹੜੇ ਹੈ ਉਹ ਸ਼ਹੀਦ ਊਧਮ ਸਿੰਘ ਕੰਬੋਜ ਦੇ ਨਾਮ ਦਾ ਜਿਹੜਾ ਲਾਹਾ ਲੈਣਾ ਚਾਹੁੰਦੇ ਆ, ਲਾਹਾ ਲੈ ਰਹੇ ਹੈ, ਉਹ ਮਾੜਾ ਹੈ।
ਹੁਣ ਜਦੋਂ ਵੀ ਸ਼ਹੀਦ ਊਧਮ ਸਿੰਘ ਕੰਬੋਜ ਦਾ ਕੋਈ ਸਮਾਗਮ ਹੁੰਦਾ ਹੈ ਤੇ ਉਹਦੇ ਵਿੱਚ ਇਹ ਜ਼ਰੂਰ ਹੈ ਕਿ ਕੋਈ ਵੀ ਜਾਤੀ ਹੈ, ਉਹਨੂੰ ਕਿਸੇ ਸ਼ਹੀਦ ਦਾ, ਕਿਸੇ ਵੱਡੇ ਰੁਤਬੇ ਤੇ ਪਹੁੰਚੇ ਵਿਅਕਤੀ ਦਾ ਮਾਣ ਜਾਤੀ ਬਰਾਦਰੀ ਨੂੰ ਜ਼ਰੂਰ ਹੁੰਦਾ ਹੈ, ਪਰ ਉਹਨੂੰ ਇੱਕ ਹੀ ਜਾਤੀ ਦੇ ਨਾਲ ਜੋੜ ਦੇਣਾ, ਜਾਤੀਆਂ ਦੇ ਵਿੱਚ ਉਹਨੂੰ ਵੰਡ ਦੇਣਾ, ਉਹ ਜਿਹੜੀ ਚੀਜ਼ ਹੈ ਉਹ ਠੀਕ ਨਹੀਂ ਹੈ। ਸੋ ਬੜਾ ਵੱਡਾ ਭੁਲੇਖਾ ਹੈ ਸਰਦਾਰ ਫੌਜਾ ਸਿੰਘ ਸਰਾਰੀ ਨੂੰ ਕਿ ਉਹ ਇਸ ਤਰ੍ਹਾਂ ਸਮਝਦੇ ਆ ਵੀ ਜਿਵੇਂ ਪੂਰਾ ਰਾਏ ਸਿੱਖ ਸਮਾਜ ਉਹਨਾਂ ਨੇ ਜੇਬ ਦੇ ਵਿੱਚ ਪਾ ਲਿਆ ਔਰ ਉਹਨਾਂ ਦੇ ਇਸ਼ਾਰਿਆਂ ਤੇ ਨੱਚ ਰਿਹਾ, ਔਰ ਜਿਹੜੇ ਪਾਸੇ ਉਹ ਇਸ਼ਾਰਾ ਕਰਨਗੇ ਰਾਏ ਸਿੱਖ ਬਰਾਦਰੀ ਆਪਣੀ ਜਿਹੜੀ ਵੋਟ ਦਾ ਭੁਗਤਾਨ ਹੈ ਉੱਧਰ ਕਰ ਦੇਗਾ। ਪਰ ਤੁਸੀਂ ਇੱਕ ਗੱਲ ਨੂੰ ਯਾਦ ਰੱਖਿਓ, ਜਦੋਂ ਤੁਸੀਂ ਦੋ ਹਜ਼ਾਰ ਬਾਈ ਦੇ ਵਿੱਚ ਚੋਣ ਲੜੀ ਸੀ ਉਦੋਂ ਇਕੱਲੇ ਰਾਏ ਸਿੱਖ ਸਮਾਜ ਦੇ ਨਾਮ ਤੇ ਚੋਣ ਲੜੀ ਸੀ। ਜਿਹੜੇ ਕੰਬੋਜ ਬਰਾਦਰੀ ਨੇ ਤੁਹਾਨੂੰ ਸੱਤਰ ਪਰਸੈਂਟ ਤੋਂ ਵੱਧ ਵੋਟਾਂ ਪਾਈਆਂ, ਉਹ ਫਿਰ ਖੂਹ ਖਾਤੇ ਚਲੀਆਂ ਗਈਆਂ। ਤੁਹਾਨੂੰ ਜੱਟ ਸਿੱਖਾਂ ਨੇ ਜਿਹੜਾ ਵੱਡੀ ਗਿਣਤੀ ਦੇ ਵਿੱਚ ਤੁਹਾਨੂੰ ਵੋਟਾਂ ਪਾਈਆਂ, ਉਹ ਵੀ ਸਭ ਖੂਹ ਦੇ ਵਿੱਚ ਵੋਟਾਂ ਡਿੱਗ ਗਈਆਂ। ਹੋਰ ਜਿੰਨੀਆਂ ਵੀ ਬਰਾਦਰੀਆਂ ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾਈਆਂ, it means ਉਹ ਸਾਰੇ ਲੋਕ ਕਮਲੇ ਸੀਗੇ ਵੀ ਜੇ ਤੁਸੀਂ ਐਂਡ ਤੇ ਆ ਕੇ ਨਾਰਾ ਰਾਏ ਸਿੱਖ ਬਰਾਦਰੀ ਦਾ ਹੀ ਦੇਣਾ ਸੀਗਾ ਤੇ ਫਿਰ ਬਾਕੀ ਸਮਾਜ ਦੇ ਜਿਹੜੇ ਲੋਕ ਤੁਹਾਡੇ ਨਾਲ, ਬਰਾਦਰੀਆਂ ਦੇ ਲੋਕ ਤੁਹਾਡੇ ਨਾਲ ਤੁਰੇ ਫਿਰਦੇ ਆ, ਮੈਂ ਸਮਝਦਾ ਵੀ ਫਿਰ ਉਹ ਬੇਵਕੂਫ ਹੈਗੇ ਆ ਜਿਹੜੇ ਤੁਹਾਡੇ ਨਾਲ ਤੁਰੇ ਫਿਰਦੇ ਆ। ਤੁਸੀਂ ਆਮ ਆਦਮੀ ਪਾਰਟੀ ਦੇ ਵਿਧਾਇਕ ਚੁਣੇ ਗਏ ਹੋ, ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ, ਨਾ ਕਿ ਇਸ ਗੱਲ ਨੂੰ ਵੇਖ ਕੇ ਵੋਟਾਂ ਪਾਈਆਂ ਕਿ ਤੁਸੀਂ ਰਾਏ ਸਿੱਖ ਸਮਾਜ ਦੇ ਹੋ ਜਾਂ ਤੁਸੀਂ ਕਿਸੇ ਹੋਰ ਸਮਾਜ ਦੇ ਨਾਲ ਕੋਈ ਵੀ ਐਮਐਲਏ ਬਣਿਆ ਉਹਦੇ ਨਾਲ ਸੰਬੰਧ ਰੱਖਦਾ ਹੈ। ਜਾਤੀਵਾਦ ਦੇ ਨਾਲ ਤੁਸੀਂ ਜਿਹੜਾ ਸਮਾਜ ਨੂੰ ਵੰਡਣ ਦੀ ਜਿਹੜੀ ਗੱਲ ਕਰ ਰਹੇ ਹੋ, ਇਹ ਜ਼ਰੂਰ ਹੈ ਕਿ ਹੁਣ ਤੁਹਾਨੂੰ ਜਿਹੜਾ ਵਾਜਾ ਵੱਜਿਆ ਲੱਗ ਰਿਹਾ ਹੈ ਔਰ ਹੁਣ ਤੁਸੀਂ ਜਿਹੜਾ ਜਿਹੜੀ ਭੋਲੀ ਭਾਲੀ ਬਾਰਡਰ ਏਰੀਏ ਦੀ ਜਿਹੜੀ ਜਨਤਾ ਹੈ, ਰਾਏ ਸਿੱਖ ਸਮਾਜ ਹੈ, ਉਹਨੂੰ ਤੁਸੀਂ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਹੇ ਹੋ। ਪਰ ਹੁਣ ਤਾਂ ਪੀਸੀਐਸ ਅਫਸਰ ਲੱਗੇ ਰਾਏ ਸਿੱਖ ਬਰਾਦਰੀ ਦੇ, ਜੱਜ ਲੱਗੇ ਰਾਏ ਸਿੱਖ ਬਰਾਦਰੀ ਦੇ, ਅੱਜ ਮਾਸਟਰ ਕੇਡਰ ਦੇ ਵਿੱਚ ਇੰਨੇ ਵੱਡੇ ਜਿਹੜੇ ਵੱਡੀ ਤਾਦਾਦ ਦੇ ਵਿੱਚ ਜਿਹੜੇ ਟੀਚਰ ਸਾਹਿਬਾਨ ਹੈਗੇ ਰਾਏ ਸਿੱਖ ਬਰਾਦਰੀ ਦੇ, ਬਿਜਲੀ ਬੋਰਡ ਦੇ ਵਿੱਚ ਰਾਏ ਸਿੱਖ ਬਰਾਦਰੀ ਦੇ ਬਹੁਤ ਗਿਣਤੀ ਦੇ ਵਿੱਚ ਜਿਹੜੇ ਨੌਜਵਾਨ ਜਿਹੜਾ ਵਰਗ ਹੈਗਾ ਉਹ ਆ ਗਿਆ, ਜਿਹੜਾ ਜਾਤੀਵਾਦ ਦੇ ਵਿੱਚ ਭਰੋਸਾ ਨਹੀਂ ਕਰਦਾ, ਉਹ ਵਿਕਾਸ ਦੇ ਵਿੱਚ ਭਰੋਸਾ ਕਰਦਾ, ਐਂਟੀ ਕਰਪਸ਼ਨ ਦੇ ਵਿੱਚ ਭਰੋਸਾ ਕਰਦਾ, ਇਸ ਗੱਲ ਨੂੰ ਵੇਖਦਾ ਹੈ ਕਿ ਕਿਹੜਾ ਵਿਅਕਤੀ ਜਿਹੜਾ ਇਲਾਕੇ ਦਾ ਵਿਕਾਸ ਕਰ ਸਕਦਾ ਹੈ, ਸਮਾਜ ਦਾ ਵਿਕਾਸ ਕਰ ਸਕਦਾ ਹੈ, ਆਪਣਾ ਹਲਕੇ ਦਾ ਵਿਕਾਸ ਕਰ ਸਕਦਾ ਹੈ। ਜੇ ਮੈਂ ਗੱਲ ਕਰਾਂ ਤੇ ਮੈਂ ਪੰਜੇ ਕਰਤਾੜ ਤੋਂ ਵਿਧਾਇਕ ਦੀ ਆਪਣਾ ਪੰਜੇ ਕਰਤਾੜ ਤੋਂ ਸਰਪੰਚ ਦੀ ਜਿਹੜੀ ਚੋਣ ਲੜੀ ਹੈ, ਔਰ ਅਸੀਂ ਮੁਕਾਬਲੇ ਦੇ ਵਿੱਚ ਤਿੰਨ ਬਰਾਦਰੀਆਂ ਦੇ ਵਿਅਕਤੀ ਸੀਗੇ। ਮੈਂ ਕੰਬੋਜ ਬਰਾਦਰੀ ਨਾਲ ਸੰਬੰਧਿਤ ਸੀਗਾ, ਲਵਿਸ਼ ਮੁਟਨੇਜਾ ਅਰੋੜਾ ਬਰਾਦਰੀ ਦੇ ਨਾਲ ਸੰਬੰਧਿਤ ਸੀਗਾ ਔਰ ਸਾਡੀ ਭੈਣ ਆਪਣੇ ਰੁਸਤਮ ਮਜ਼ੇਦੀਆ ਜੀ ਦੀ ਵਾਈਫ, ਉਹ ਰਾਏ ਸਿੱਖ ਬਰਾਦਰੀ ਦੇ ਨਾਲ ਸੰਬੰਧਿਤ ਸੀਗੀ, ਉੱਥੇ ਕਿਤੇ ਜਾਤੀਵਾਦ ਨਹੀਂ ਚੱਲਿਆ। ਰਾਏ ਸਿੱਖ ਬਰਾਦਰੀ ਨੇ ਮੈਨੂੰ ਨੱਬੇ ਪਰਸੈਂਟ ਵੋਟ ਪਾਈ ਹੈ। ਮੈਂ ਤਾਂ ਰਾਏ ਸਿੱਖ ਸਮਾਜ ਦੇ ਵਿੱਚ ਪੈਦਾ ਨਹੀਂ ਹੋਇਆ। ਬੇਸ਼ੱਕ ਸਾਡੀਆਂ ਜਿਹੜੀਆਂ ਭਾਈਚਾਰਕ ਸਾਂਝਾਂ ਨੇ ਉਹ ਰਿਸ਼ਤੇਦਾਰੀਆਂ ਨਾਲੋਂ ਔਰ ਸਭ ਤੋਂ ਜਿਹੜਾ ਵੱਧ ਅਸੀਂ ਪਿੰਡ ਦੇ ਵਿੱਚ ਆਪਸੀ ਭਾਈਚਾਰੇ ਨੂੰ ਵੱਡਾ ਜਿਹੜਾ ਤਰਜੀਹ ਦੇ ਕੇ ਚੱਲਦੇ ਹਾਂ। ਇਸ ਗੱਲ ਨੂੰ ਨਹੀਂ ਵੇਖਿਆ ਜਾਂਦਾ ਕਿ ਇਹ ਬੰਦਾ, ਹੁਣ ਮੈਂ ਕਹਾਂ ਕਿ ਮੈਂ ਕੰਬੋਜ ਬਰਾਦਰੀ ਦਾ ਸਰਪੰਚ ਬਣਿਆ ਤੇ ਫਿਰ ਮੈਂ ਤਾਂ ਦੁਬਾਰਾ ਫਿਰ ਇਲਾਕੇ ਦੇ ਵਿੱਚ ਜਾਂ ਪਿੰਡ ਦੇ ਵਿੱਚ ਕਿਸੇ ਘਰ ਵੋਟ ਮੰਗਣ ਨਹੀਂ ਜਾ ਸਕਦਾ। ਸੋ ਸਮਝਦਾਰੀ ਤੋਂ ਕੰਮ ਲੈਣਾ ਚਾਹੀਦਾ ਹੈ। ਇਲਾਕੇ ਨੂੰ ਜਾਤੀਵਾਦ ਦੇ ਨਾਲ, ਬਰਾਦਰੀਵਾਦ ਦੇ ਨਾਲ, ਧਰਮਾਂ ਦੇ ਨਾਲ ਜਿਹੜਾ ਵੰਡਣਾ ਜਿਹੜਾ ਹੈ, ਉਹ ਇੱਕ ਨੁਮਾਇੰਦਾ ਹੋਵੇ, ਵਿਧਾਨਕਾਰ ਹੋਵੇ, ਇੱਕ ਸੌ ਸਤਾਰਾਂ ਬੰਦਿਆਂ ਦੇ ਵਿੱਚੋਂ ਇੱਕ ਉਹ ਵਿਅਕਤੀ ਜਿਹਨੇ ਸਾਡੇ ਇਲਾਕੇ ਦੀ ਗੱਲ ਰੱਖਣੀ ਹੋਵੇ ਵਿਧਾਨ ਸਭਾ ਦੇ ਵਿੱਚ, ਫਿਰ ਤੁਸੀਂ ਸਮਾਜ ਦੀ ਗੱਲ ਰੱਖੋਗੇ? ਤੁਸੀਂ ਥੋੜਾ ਜਿਹਾ ਜਿਹੜਾ ਨਾ ਤੁਹਾਨੂੰ ਵਧੀਆ ਤਰੀਕੇ ਦੇ ਨਾਲ ਜਿਹੜੀ ਸੋਚ ਨੂੰ ਉੱਚਾ ਲੈ ਕੇ ਚੱਲਣਾ ਚਾਹੀਦਾ ਹੈ, ਉੱਥੇ ਨਹੀਂ ਆ ਜਾਣਾ ਚਾਹੀਦਾ ਜਿੱਥੋਂ ਬੰਦਾ ਸ਼ੁਰੂ ਹੋਇਆ। ਸੋ ਮੇਰੀ ਬੇਨਤੀ ਹੈ ਸਰਦਾਰ ਫੌਜਾ ਸਿੰਘ ਸਰਾਰੀ ਨੂੰ ਕਿ ਜਾਤੀਵਾਦ ਦੇ ਵਿੱਚ ਜਿਹੜਾ ਬਰਾਦਰੀਵਾਦ ਦੇ ਵਿੱਚ ਇਲਾਕੇ ਨੂੰ ਨਾ ਵੰਡੋ। ਇਹ ਗੱਲ ਨੂੰ ਮੈਂ ਸੌ ਪਰਸੈਂਟ ਅੱਜ ਵੀ ਇਸ ਗੱਲ ਤੇ ਰਹਿਣਾ ਕਿ ਅਸੀਂ ਕੰਬੋਜ ਬਰਾਦਰੀ, ਬਾਲਮੀਕ ਬਰਾਦਰੀ, ਰਾਜਪੂਤ ਬਰਾਦਰੀ, ਪਰਜਾਪਤ ਬਰਾਦਰੀ, ਰਾਏ ਸਿੱਖ ਬਰਾਦਰੀ, ਅਸੀਂ ਲੋਕ ਜਿਹੜੇ ਗਰੀਬ ਪਰਿਵਾਰਾਂ ਦੇ ਵਿੱਚੋਂ ਉੱਠ ਕੇ, ਮੱਧ ਵਰਗ ਪਰਿਵਾਰਾਂ ਦੇ ਵਿੱਚੋਂ ਉੱਠ ਕੇ ਆਪਣੀਆਂ ਹੱਡ ਭੰਨਵੀਆਂ ਮਿਹਨਤਾਂ ਦੇ ਨਾਲ ਸਾਡੇ ਬਜ਼ੁਰਗਾਂ ਨੇ ਸਾਨੂੰ ਲੋਕਾਂ ਨੂੰ ਕਿਸੇ ਮਕਾਮ ਤੇ ਪਹੁੰਚਾਇਆ। ਬੜੀ ਖੁਸ਼ੀ ਹੁੰਦੀ ਹੈ। ਤੁਸੀਂ ਵੀ ਰਾਏ ਸਿੱਖ ਬਰਾਦਰੀ ਨਾਲ ਸੰਬੰਧਿਤ ਤੋਂ ਵਿਧਾਇਕ ਬਣੇ, ਬੇਸ਼ੱਕ ਵਿਰੋਧੀ ਪਾਰਟੀ ਤੋਂ ਬਣੇ, ਪਰ ਖੁਸ਼ੀ ਸੀਗੀ ਵੀ ਚਲੋ ਇੱਕ ਆਮ ਪਰਿਵਾਰ ਦੇ ਵਿੱਚੋਂ ਕੋਈ ਵਿਅਕਤੀ ਜਿਹੜਾ ਵਿਧਾਇਕ ਬਣਿਆ, ਔਰ ਸਾਨੂੰ ਉਸ ਗੱਲ ਦਾ ਮਾਣ ਹੈ ਕਿ ਹੁਣ ਜਿਹੜੀ ਪਬਲਿਕ ਉਹ ਜਾਗਰੂਕ ਹੋ ਗਈ ਹੈ। ਧਨਾੜ ਤੇ ਜਿਹੜੀਆਂ ਅਮੀਰ ਜਾਤੀਆਂ ਉਹਨਾਂ ਦੀ ਚੁੰਗਲ ਦੇ ਵਿੱਚੋਂ ਹੌਲੀ ਹੌਲੀ ਜਿਹੜਾ ਬਾਹਰ ਨਿਕਲ ਕੇ ਵਿਕਾਸ ਵੱਲ ਸੋਚਣ ਲੱਗ ਗਈ ਹੈ, ਚੰਗੀ ਚੀਜ਼ ਵੱਲ ਸੋਚਣ ਲੱਗ ਗਈ ਹੈ। ਸੋ ਇਸ ਗੱਲ ਦਾ ਸਾਨੂੰ ਸਿਰਫ ਮਾਣ ਹੋਣਾ ਚਾਹੀਦਾ ਔਰ ਮਾਣ ਕਰਨਾ ਚਾਹੀਦਾ, ਨਾ ਕਿ ਜਿਹੜਾ ਇਲਾਕਾ ਹੈ ਉਹਨੂੰ ਤੁਸੀਂ ਜਾਤੀਵਾਦ ਦੇ ਨਾਲ, ਸਮਾਜ ਦੇ ਨਾਲ ਜਿਹੜਾ ਵੰਡ ਕੇ ਜਿਹੜੀਆਂ ਸਾਡੀਆਂ ਬਰਾਦਰੀਆਂ ਹੈਗੀਆਂ ਉਹਦੇ ਵਿੱਚ ਜਿਹੜਾ ਤੁਸੀਂ ਕੋਈ ਜ਼ਹਿਰ ਘੋਲੋ। ਪਰ ਇਹ ਤੁਹਾਡਾ ਜ਼ਹਿਰ ਘੋਲਿਆ ਜਾਂ ਤੁਹਾਡਾ ਜਾਤੀਵਾਦ ਦੇ ਵਿੱਚ, ਬਰਾਦਰੀਵਾਦ ਦੇ ਵਿੱਚ ਵੰਡਿਆ ਕਿਸੇ ਲੇਖੇ ਨਹੀਂ ਆਉਣਾ। ਸੋ ਬੇਨਤੀ ਹੈ ਕਿ ਅੱਗੇ ਤੋਂ ਇਹੋ ਜਿਹਾ ਬੇਤੁਕਾ ਬਿਆਨ ਦੇਣ ਤੋਂ ਤੁਹਾਨੂੰ ਬਚਣਾ ਚਾਹੀਦਾ, ਕਿਉਂਕਿ ਤੁਸੀਂ ਆਪ ਹੀ ਜਿਹੜਾ ਪਬਲਿਕ ਦੇ ਵਿੱਚ ਇਸ ਚੀਜ਼ 'ਚ ਵਿਰੋਧ ਦਾ ਜਿਹੜਾ ਸ਼ਿਕਾਰ ਬਣੋਗੇ। ਸੋ ਅਗਰ ਮੈਂ ਆਪਣੀ ਵਿਚਾਰ ਰੱਖਦਿਆਂ ਕਿਸੇ ਬਰਾਦਰੀ ਨੂੰ, ਕਿਸੇ ਵਿਅਕਤੀ ਨੂੰ ਕੋਈ ਠੇਸ ਪਹੁੰਚੀ ਹੋਵੇ ਤਾਂ ਮੈਂ ਉਹਦੇ ਤੋਂ ਐਡਵਾਂਸ ਮਾਫੀ ਮੰਗਦਾ। ਮੇਰਾ ਮਕਸਦ ਸਿਰਫ ਇਸ ਵੀਡੀਓ ਦਾ ਇਹੀ ਹੈ ਕਿ ਸਾਨੂੰ ਜਾਤੀਵਾਦ ਬਰਾਦਰੀਆਂ ਤੋਂ ਉੱਪਰ ਉੱਠ ਕੇ ਭਾਈਚਾਰਕ ਸਾਂਝਾਂ ਦੇ ਨਾਲ ਮਿਲ ਜੁਲ ਕੇ ਕੰਮ ਕਰਨਾ ਚਾਹੀਦਾ ਹੈ। ਇਲਾਕੇ ਦੇ, ਹਲਕੇ ਦੇ, ਦੇਸ਼ ਦੇ, ਸੂਬੇ ਦੇ ਵਿਕਾਸ ਵਾਸਤੇ ਕੰਮ ਕਰਨਾ ਚਾਹੀਦਾ ਹੈ। ਬਰਾਦਰੀਆਂ ਦੇ ਵਿੱਚ ਵਿਸ਼ਵਾਸ ਰੱਖਣ ਵਾਲਾ ਜਿਹੜਾ ਵਿਅਕਤੀ ਹੈ, ਉਹ ਇੱਕ ਬਰਾਦਰੀ ਤੱਕ ਹੀ ਸੀਮਤ ਹੋ ਕੇ ਰਹਿ ਜਾਂਦਾ ਹੈ।
ਵੀਡੀਓ ਨੂੰ ਸ਼ੇਅਰ ਕਰਕੇ ਚੈਨਲ ਨੂੰ ਲਾਈਕ, ਫੋਲੋ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ।
ਤੁਸੀਂ ਦੇਖ ਰਹੇ ਸੀ Insaf Time Tv Jalalabad. ਧੰਨਵਾਦ ਜੀ।